ਕਬਾੜ ਦਾ ਕੰਮ ਕਰਕੇ ਜਦੋਂ ਪਰਿਵਾਰ ਸ਼ਾਮ ਨੂੰ ਬੈਠ ਕੇ ਰੋਟੀ ਖਾਣ ਲੱਗਾ ਨਾ, ਤਾਂ ਫੁੱਟਪਾਥ ਤੇ ਇੱਕ ਸ਼ਰਾਬੀ ਨੇ ਆ ਕੇ ਗੱਡੀ ਚੜ੍ਹਾਤੀ, ਪੂਰੇ ਦੇ ਪੂਰੇ ਪਰਿਵਾਰ ਨੂੰ ਫੱਟੜ ਕਰਤਾ ਔਰ ਨਾਲ ਹੀ ਉੱਥੋਂ ਗੱਡੀ ਭਜਾ ਕੇ ਲੈ ਗਏ। ਔਰ ਆ ਛੋਟੀ ਬੱਚੀ ਆਈ, ਕਹਿੰਦੀ ਮੇਰੇ ਪਾਪਾ ਨੂੰ ਠੀਕ ਕਰਾ ਦਿਓ। ਤਰਸ ਆ ਰਿਹਾ ਹੋਊਗਾ ਤੁਹਾਨੂੰ ਇਸ ਬੱਚੀ ਤੇ, ਔਰ ਇਸ ਬੱਚੀ ਤੇ ਤਰਸ ਆਉਣਾ ਵੀ ਚਾਹੀਦਾ, ਕਿਉਂਕਿ ਧੀਆਂ ਨੇ ਜਿਹੜੀਆਂ ਨਾ, ਉਹ ਮੁੰਡਿਆਂ ਨਾਲੋਂ ਬਹੁਤ ਬਿਹਤਰ ਹੁੰਦੀਆਂ ਨੇ। ਵੀਡੀਓ 'ਚ ਬੱਚੀ ਦੇ ਐਫਰਟ ਦੇਖੋ ਆਪਣੇ ਪਿਓ ਨੂੰ ਲੈ ਕੇ। ਗੰਦੀਆਂ ਤੇ ਅਸ਼ਲੀਲ ਵੀਡੀਓਜ਼ ਤੇ ਮਿਲੀਅਨ ਸ਼ੇਅਰ ਹੋ ਜਾਂਦੇ ਨੇ। ਦੇਖਦੇ ਆ ਇਹਨਾਂ ਲੋਕਾਂ ਵਾਸਤੇ ਕਿੰਨੇ ਕੁ ਸ਼ੇਅਰ ਹੁੰਦੇ ਨੇ ਇਸ ਵੀਡੀਓ ਦੇ ਉੱਤੇ। ਬਾਈ ਜੀ, ਕਿਸੇ ਦਾ ਦਿਲ ਨਹੀਂ ਕਰਦਾ ਮੰਗਣ ਨੂੰ, ਪਰ ਮਜਬੂਰੀਆਂ ਬਹੁਤ ਕੁਝ ਕਰਾ ਦਿੰਦੀਆਂ। ਦੇਖੋ ਪੂਰਾ ਪਰਿਵਾਰ ਕਿਵੇਂ ਫੱਟੜ ਹੋਇਆ ਹਸਪੀਟਲ 'ਚ, ਬੰਦਾ ਰੋਡ ਤੇ ਹੀ ਛੱਡ ਕੇ ਭੱਜ ਗਿਆ। ਡਾਕਟਰ ਕੋਲ ਗਏ, ਡਾਕਟਰ ਨੇ ਬਹੁਤ ਪੈਸੇ ਮੰਗ ਲਏ ਤੇ ਰੁਲਦਾ ਪਰਿਵਾਰ ਵਿਚਾਰਾ ਇੱਥੇ ਆ ਗਿਆ। ਆਜੋ ਮੇਰੇ ਵੀਰੋ ਭੈਣੋ, ਇਕੱਠੇ ਹੋ ਕੇ ਇਸ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਇਹਨਾਂ ਦੇ ਹਾਲਾਤ ਜਿਹੜੇ ਅੱਜ ਨੇ, ਇਹ ਸਾਡੇ ਤੇ ਵੀ ਕਦੀ ਹੋ ਸਕਦੇ ਨੇ, ਕਿਉਂਕਿ ਅਸੀਂ ਵੀ ਸਾਰੇ ਬਹੁਤ ਆਪਣਾ ਫਿਊਚਰ ਲਿਖਾ ਕੇ ਨਹੀਂ ਜੰਮੇ। ਕੱਲ੍ਹ ਨੂੰ ਸਾਡੇ ਨਾਲ ਕੀ ਹੋਣਾ ਇਹ ਅਸੀਂ ਵੀ ਨਹੀਂ ਜਾਣਦੇ। ਦੋਨੋਂ ਪਰਿਵਾਰਾਂ ਦੇ ਮੈਂਬਰਾਂ ਦੀਆਂ ਲੱਤਾਂ ਟੁੱਟ ਗਈਆਂ ਔਰ ਅੱਜ ਕਰਮ ਚੰਗੇ ਬੀਜ ਲਈਏ ਬਾਈ ਜੀ। ਜਿਵੇਂ ਸਾਡੇ ਫੋਨ ਪੇ ਦੇ ਖਾਤੇ ਭਰੇ ਰਹਿੰਦੇ ਨੇ ਤੇ ਜਦੋਂ ਕੋਈ ਲੋੜ ਹੁੰਦੀ ਆ ਤਾਂ ਕਟਾਉਂਦੇ ਆ ਨਾ ਫੋਨ ਪੇ ਕਰਕੇ, ਸਕੈਨ ਕਰਕੇ, ਤਾਂ ਬਾਈ ਜੀ ਦੁਆਵਾਂ ਦਾ ਖਾਤਾ ਇਦਾਂ ਦਾ ਵੀ ਹੈ। ਇਹ ਖਾਲੀ ਪਿਆ ਸਾਰਿਆਂ ਦਾ ਔਰ ਇਹਨੂੰ ਭਰੋ। ਕਿਵੇਂ ਭਰ ਸਕਦੇ ਹੋ? ਸਭ ਤੋਂ ਸੌਖਾ ਤਰੀਕਾ, ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਇਹਦੀ ਇੰਗੇਜਮੈਂਟ ਵਧੇ ਤੇ ਲੋੜਵੰਦ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਤੇ ਵੱਡੀ ਗੱਲ, ਜਿਹੜੇ ਹੈਲਪ ਕਰਨਾ ਚਾਹੁੰਦੇ ਨੇ, ਸਾਲ 'ਚ ਇੱਕ ਵਾਰੀ, ਮਹੀਨੇ 'ਚ ਇੱਕ ਵਾਰੀ ਤੇ ਜ਼ਰੂਰ ਆਓ ਬਾਈ। ਬੜੇ ਲੋਕ ਦੁਖੀ ਨੇ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ। ਦੁਨੀਆ ਬਿਨਾਂ ਇਲਾਜ ਤੋਂ, ਬਿਨਾਂ ਪੈਸਿਆਂ ਤੋਂ ਮਰ